ਸਵਾਗਤ ਹੈ ਕਿਸਾਨ ਭਰਾਵੋ ਤੁਹਾਡਾ ਆਪਣੇ YouTube channel tractor ਬਾਜ਼ਾਰ ਦੇ ਉੱਤੇ ਅਤੇ Facebook page tractor sales purchase ਦੇ ਉੱਤੇ। ਵੀਡੀਓ ਨੂੰ ਐਂਡ ਤੱਕ ਜਰੂਰ ਦੇਖਣਾ। ਹੋਰ ਨਵੀਂ ਵੀਡੀਓ ਦੇਖਣ ਲਈ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਅਤੇ Facebook page ਨੂੰ ਕਰ ਲਓ ਫੋਲੋ। ਨੰਬਰ ਆਪਣਾ ਸਕਰੀਨ ਉੱਤੇ ਚੱਲ ਰਿਹਾ। ਕਿਸੇ ਵੀ ਖੇਤੀ ਸਾਧਨ ਦੀਆਂ ਪੰਜ ਤੋਂ ਸੱਤ ਫੋਟੋਆਂ, ਪੂਰੀ ਜਾਣਕਾਰੀ ਭੇਜ ਕੇ ਐਡ ਬਿਲਕੁਲ ਫ੍ਰੀ ਵਿੱਚ ਲਗਵਾ ਸਕਦੇ ਹੋ। ਹੁਣ ਗੱਲ ਕਰਦੇ ਹਾਂ ਸੋਨਾਲੀਕਾ ਸੱਤ ਸੌ ਪੰਜਾਹ D I। ਜੇ ਗੱਲ ਕਰੀਏ ਇਸ ਟਰੈਕਟਰ ਦੇ ਮਾਡਲ ਦੀ, ਦੋ ਹਜ਼ਾਰ ਇੱਕ ਮਾਡਲ ਟਰੈਕਟਰ ਹੈ। ਰੰਗ ਦੀ ਗੱਲ ਕਰੀਏ, ਸਾਰਾ ਟਰੈਕਟਰ ਰੰਗ ਓਰੀਜਨਲ ਰੰਗ ਹੈ। ਮਾਲਕ ਵੀਰਾਂ ਵੱਲੋਂ ਇੰਜਨ, ਗੇਅਰ, ਲਿਫਟ, ਪੰਪ ਦੀ ਫੁੱਲ ਗਾਰੰਟੀ ਹੈ। ਪੰਜਾਬ ਨੰਬਰ ਟਰੈਕਟਰ ਹੈ, ਫਸਟ ਓਨਰ ਟਰੈਕਟਰ ਹੈ। ਟਾਇਰਾਂ ਦੀ ਗੱਲ ਕਰੀਏ, ਚਾਰੇ ਟਾਇਰ ਟਰੈਕਟਰ ਦੇ ਰਬੜ ਵਾਲੇ ਹਨ, ਅੱਸੀ ਤੋਂ ਪਚਾਸੀ ਪੈਸੇ। ਬੈਕ ਟਾਇਰਾਂ ਦੀ ਗੱਲ ਕਰੀਏ, ਅੱਸੀ ਤੋਂ ਪਚਾਸੀ ਪੈਸੇ ਗੁੱਡਈਅਰ ਕੰਪਨੀ ਦੇ ਟਾਇਰ ਹਨ। ਵੇਟ ਬੂਟ ਟਰੈਕਟਰ ਦੇ ਲੱਗੇ ਹੋਏ ਆ। ਪੰਜਾਬ ਨੰਬਰ ਟਰੈਕਟਰ ਹੈ, ਫਸਟ ਓਨਰ ਟਰੈਕਟਰ ਹੈ। ਬੈਕ ਦੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਸਾਫ਼ ਕੰਡੀਸ਼ਨ ਦਾ ਟਰੈਕਟਰ ਹੈ। ਖੇਤੀ ਤੇ ਚੱਲਿਆ ਟਰੈਕਟਰ ਹੈ। ਮਾਲਕ ਵੀਰਾਂ ਵੱਲੋਂ ਇਸ ਦਾ ਰੇਟ ਦੋ ਲੱਖ ਤੇ ਪੰਤਾਲੀ ਹਜ਼ਾਰ ਰੁਪਏ ਰੱਖਿਆ ਗਿਆ। ਮਾਲਕ ਵੀਰ ਦਾ ਨੰਬਰ ਸਕਰੀਨ ਉੱਤੇ ਚੱਲ ਰਿਹਾ, ਕਿਸੇ ਵੀ ਪ੍ਰਕਾਰ ਦੀ ਜਾਣਕਾਰੀ ਤੁਸੀਂ ਲੈ ਸਕਦੇ ਹੋ। ਹੁਣ ਗੱਲ ਕਰਦੇ ਹਾਂ ਸਵਰਾਜ ਅੱਠ ਸੌ ਪਚਵੰਜਾ। ਜੇ ਗੱਲ ਕਰੀਏ ਇਸ ਦੇ ਮਾਡਲ ਦੀ, ਦੋ ਹਜ਼ਾਰ ਨੌਂ ਮਾਡਲ ਟਰੈਕਟਰ ਹੈ, ਪੰਜਾਬ ਨੰਬਰ ਦਾ ਟਰੈਕਟਰ ਹੈ। ਪੀ ਬੀ ਪੈਂਹਠ ਮੋਹਾਲੀ ਦਾ ਟਰੈਕਟਰ ਦਾ ਨੰਬਰ ਹੈ। ਪਿਛਲੇ ਟਾਇਰਾਂ ਦੀ ਗੱਲ ਕਰੀਏ, ਪੰਤਾਲੀ ਪੈਸੇ ਟਰੈਕਟਰ ਦੇ ਟਾਇਰ ਹਨ ਗੁੱਡਈਅਰ ਕੰਪਨੀ ਦੇ। ਫਰੰਟ ਟਾਇਰਾਂ ਦੀ ਗੱਲ ਕਰੀਏ, ਪਚੱਤਰ ਪੈਸੇ ਐਮ ਆਰ ਐਫ ਕੰਪਨੀ ਦੇ ਟਾਇਰ ਆ। ਪਾ ਪਾ ਸਿੰਪਲ ਸਟੀਅਰਿੰਗ ਟਰੈਕਟਰ ਹੈ, ਤੇਲ ਬ੍ਰੇਕਾਂ, ਛੇ ਝਰੀ ਡਬਲ ਕਲੱਚ ਟਰੈਕਟਰ ਹੈ। ਮਾਲਕ ਵੀਰਾਂ ਵੱਲੋਂ ਇਸ ਦਾ ਰੇਟ ਤਿੰਨ ਲੱਖ ਰੁਪਈਆ ਰੱਖਿਆ ਗਿਆ ਹੈ। ਰੇਟ ਕੋਈ ਫਿਕਸ ਨਹੀਂ ਹੁੰਦਾ, ਮਾਲਕ ਵੀਰਾਂ ਵੱਲੋਂ ਇੱਕ ਰੱਖੀ ਡਿਮਾਂਡ ਹੁੰਦੀ ਹੈ। ਮਾਲਕ ਵੀਰਾਂ ਦਾ ਨੰਬਰ ਸਕਰੀਨ ਉੱਤੇ ਚੱਲ ਰਿਹਾ ਹੈ, ਕਿਸੇ ਵੀ ਪ੍ਰਕਾਰ ਦੀ ਜਾਣਕਾਰੀ ਤੁਸੀਂ ਲੈ ਸਕਦੇ ਹੋ। ਬੈਕ ਦੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ। ਨੰਬਰ ਕਰੋ ਨੋਟ, ਚੁਰਾਸੀ ਦੋ ਸਤੱਤਰ ਪੱਚੀ ਨੌਂ ਪਚਵੰਜਾ ਤੇ ਸੰਪਰਕ ਕਰਕੇ ਟਰੈਕਟਰ ਖਰੀਦ ਸਕਦੇ ਹੋ। ਹੁਣ ਗੱਲ ਕਰਦੇ ਹਾਂ ਸਵਰਾਜ ਨੌਂ ਸੌ ਤਰੇਹਠ। ਜੇ ਗੱਲ ਕਰੀਏ ਇਸ ਦੇ ਮਾਡਲ ਦੀ, ਦੋ ਹਜ਼ਾਰ ਉੱਨੀ ਮਾਡਲ ਟਰੈਕਟਰ ਹੈ। ਟਾਇਰਾਂ ਦੀ ਗੱਲ ਕਰੀਏ, ਚਾਰੇ ਟਾਇਰ ਟਰੈਕਟਰ ਦੇ ਨਾਲ ਦੇ ਹਨ, ਪੰਤਾਲੀ ਪੈਸੇ ਗੁੱਡਈਅਰ ਕੰਪਨੀ ਦੇ। ਫਸਟ ਓਨਰ ਟਰੈਕਟਰ ਹੈ, ਪੰਜਾਬ ਨੰਬਰ ਟਰੈਕਟਰ ਹੈ। ਸਾਰਾ ਟਰੈਕਟਰ ਓਰੀਜਨਲ ਹੈ, ਬੰਪਰ ਤੋਂ ਲੈ ਕੇ ਲੈਂਕਾਂ ਤੱਕ। ਬਹੁਤ ਹੀ ਘੱਟ ਚੱਲਿਆ ਟਰੈਕਟਰ ਹੈ। ਮਾਲਕ ਵੀਰਾਂ ਵੱਲੋਂ ਇਸ ਦਾ ਰੇਟ ਰੱਖਿਆ ਗਿਆ ਹੈ ਛੇ ਲੱਖ ਰੁਪਈਆ। ਪਾਵਰ ਸਟੀਅਰਿੰਗ, ਡਬਲ ਡਿਸਟ੍ਰੀਬਿਊਟਰ, ਤੇਲ ਬ੍ਰੇਕਾਂ, ਰਿਵਰਸ ਪੀਟੀਓ ਟਰੈਕਟਰ ਹੈ। ਮਾਲਕ ਵੀਰਾਂ ਵੱਲੋਂ ਇੰਜਨ, ਗੇਅਰ, ਲਿਫਟ, ਪੰਪ ਦੀ ਫੁੱਲ ਗਾਰੰਟੀ ਹੈ। ਬੈਕ ਟਾਇਰਾਂ ਦੀ ਗੱਲ ਕਰੀਏ, ਨਾਲ ਦੇ ਟਾਇਰ ਹਨ, ਪੰਤਾਲੀ ਪੈਸੇ ਸੋਲਾਂ ਨੌਂ ਅਠਾਈ ਦੇ ਟਾਇਰ ਆ, ਗੁੱਡਈਅਰ ਕੰਪਨੀ ਦੇ ਟਾਇਰ ਆ। ਮਾਲਕ ਵੀਰ ਦਾ ਨੰਬਰ ਸਕਰੀਨ ਉੱਤੇ ਚੱਲ ਰਿਹਾ, ਕਿਸੇ ਵੀ ਪ੍ਰਕਾਰ ਦੀ ਜਾਣਕਾਰੀ ਤੁਸੀਂ ਲੈ ਸਕਦੇ ਹੋ। ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਹੋ ਇਸ ਤਰ੍ਹਾਂ ਦੀ ਐਡ ਕਰਵਾਉਣ ਲਈ ਨੰਬਰ ਕਰੋ ਨੋਟ, ਚੁਰਾਨਵੇਂ ਇੱਕ ਅਠੱਤਰ ਜ਼ੀਰੋ ਅਠਵੰਜਾ ਤਿਰਾਸੀ ਤੇ ਕਿਸੇ ਵੀ ਖੇਤੀ ਸਾਧਨ ਦੀਆਂ ਪੰਜ ਤੋਂ ਸੱਤ ਫੋਟੋਆਂ, ਪੂਰੀ ਜਾਣਕਾਰੀ ਭੇਜ ਕੇ ਐਡ ਬਿਲਕੁਲ ਫ੍ਰੀ ਵਿੱਚ ਲਗਵਾ ਸਕਦੇ ਹੋ।